ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਡਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ, ਨੇੜੇ ਮੋਗਾ ਸ਼ਹਿਰ ਰਹਿ ਜਾਂਦਾ ਜੀ। ਅੱਜ ਦੀ ਵੀਡੀਓ 'ਚ ਦੋ ਟਰੈਕਟਰ ਲੈ ਕੇ ਆਂਦੇ ਆ ਜੀ, ਫਾਰਮਟਰੈਕ 60, ਦੋਨੇ ਹੀ ਵਿਕਾਊ ਆ। ਬਾਕੀ ਬਾਈ ਦਾ ਵਪਾਰ ਦਾ ਕੰਮ ਆ, ਪਹਿਲਾਂ ਵੀ ਆਪਾਂ ਕਈ ਵੀਡੀਓ ਅਪਲੋਡ ਕੀਤੀਆਂ ਨੇ ਜੀ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ ਜੀ, ਆ ਕੇ ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਪਿੰਡ ਡਾਲਾ ਜੀ,
ਤਹਿਸੀਲ ਤੇ ਜ਼ਿਲ੍ਹਾ ਬਾਈ?
ਮੋਗਾ ਹੀ ਪੈਂਦਾ।
ਠੀਕ ਆ, ਆਪਣਾ ਘਰ ਕਿੱਥੇ ਰਹਿ ਜਾਂਦਾ ਬਾਈ?
ਜੀਵਨ ਦੀ ਡੇਅਰੀ ਕੋਲੇ, ਨੈਸ਼ਨਲ ਡੇਅਰੀ ਆ।
ਠੀਕ ਹੈ ਜੀ। ਠੀਕ ਹੈ ਬਾਈ, ਮੋਬਾਈਲ ਨੰਬਰ ਦੱਸ ਦਿਓ ਜੀ।
ਹਾਂਜੀ, 98034 98444।
ਜਿਹੜੇ ਆਪਾਂ ਪਹਿਲਾਂ ਟਰੈਕਟਰ ਪਾਏ ਸੀ ਵਿਕ ਗਏ ਸੀ ਜੀ ਉਹ?
ਹਾਂਜੀ ਹਾਂਜੀ ਬਾਈ ਜੀ,
ਰੂਟੀਨ 'ਚ ਹੀ ਆਪਣੇ ਕੋਲ ਟਰੈਕਟਰ ਆਉਂਦੇ ਰਹਿੰਦੇ ਆ, ਸਾਰੇ ਹੀ ਆ ਜਾਂਦੇ ਆ ਬਾਈ।
ਆਉਂਦੇ ਹੀ ਰਹਿੰਦੇ ਆ। ਹਾਂ,
ਤੇ ਇੱਕ ਨੰਬਰ ਤੋਂ ਬਾਈ ਸ਼ੁਰੂ ਕਰਾਂਗੇ, ਫਾਰਮਟਰੈਕ 60, ਕਿੰਨਾ ਮਾਡਲ ਆ ਜੀ ਇਹ?
ਇਹ 11 ਮਾਡਲ ਆ ਵੀਰੇ, ਪਾਵਰ ਸਟੀਅਰਿੰਗ ਵਾਲਾ ਵਾ।
11 ਮਾਡਲ, ਕਿੰਨਵੇਂ? ਠੀਕ ਆ ਬਾਈ।
ਹਾਂ,
ਤੇ ਕਿੰਨਵੇਂ ਓਨਰ ਆ ਜੀ ਇਹ?
ਇਹ ਦੂਜੇ ਓਨਰ ਆ।
ਦੂਜੇ ਓਨਰ ਆ। ਕਾਗਜ਼ ਪੱਤਰ ਸਾਰੇ ਪੂਰੇ ਮਿਲਣਗੇ ਜੀ?
ਹਾਂ, ਮੋਗੇ ਦਾ ਹੀ ਨੰਬਰ ਆ, ਲੋਕਲ ਹੀ ਸਾਡੇ।
ਠੀਕ ਆ, PB 29 ਮੋਗੇ ਦਾ ਹੀ ਨੰਬਰ ਆ ਜੀ, PB 29R 4450 ਜੀ।
ਹਾਂਜੀ
ਬਾਕੀ ਸਾਫ ਸੁਥਰੀ ਹਾਲਤ ਦਾ, ਇੰਜਨ ਗੇਅਰ ਦੀ ਗਾਰੰਟੀ ਹੈ ਜੀ ਸਾਰੀ?
ਹਾਂਜੀ, ਸਟਾਮ ਤੇ ਲਿਖਾ ਲਵੇ, ਵਾਹ ਕੇ ਦਿਹਾੜੀ ਦੋ ਦਿਹਾੜੀਆਂ ਵਾਹ ਲਵੇ, ਫੇਰ ਪੈਸੇ ਦੇ ਜਾਵੇ, ਇੰਨੀ ਗਾਰੰਟੀ ਹੈ ਇਹ ਟਰੈਕਟਰ ਦੀ।
ਠੀਕ ਆ, ਫੇਰ ਪੈਸੇ ਦੇ, ਫੁੱਲ ਗਾਰੰਟੀ ਆਈ ਹੈ ਜੀ।
ਹਾਂ ਹਾਂਜੀ ਹਾਂ, ਆ ਮੋਬਾਈਲ ਵੀ ਆਪਣਾ ਬਦਲਿਆ ਵਾ।
ਠੀਕ ਆ ਬਾਈ, ਸੈਕਿੰਡ ਓਨਰ ਆ ਜੀ। ਬਾਕੀ ਠੀਕ ਆ, ਸਰਵਿਸ ਹੋਈ ਵੀ ਹੈ ਜੀ ਇਹਦੇ, ਬਾਕੀ ਸਰਵਿਸ ਹੋਈ ਵੀ ਆ ਬਾਈ ਕਹਿੰਦਾ।
ਹਾਂ, ਸਰਵਿਸ ਹੋਈ ਹੈ। ਹਾਂ, ਥੋੜੇ ਘੰਟੇ ਹੀ ਚੱਲਿਆ ਸਰਵਿਸ ਕਰਕੇ।
ਤੇ ਠੀਕ ਆ ਬਾਈ, ਤੇ ਟੋਟਲ ਕਿੰਨੇ ਘੰਟੇ ਚੱਲ ਗਿਆ ਜੀ ਇਹ?
ਅੰਦਾਜ਼ਾ ਹੋਊ 3000 ਘੰਟਾ ਚੱਲਿਆ ਵਾ।
3000। ਠੀਕ ਆ ਬਾਈ, 14 ਦੇ ਟਾਇਰ ਆ ਤੇ
ਹਾਂ, ਬੇਟ ਆ, ਰੀਜਨਲ ਬੇਟ ਆ, ਆਮ ਬੰਦੇ ਲਾ ਲੈਂਦੇ ਆ, ਕਈ ਜ਼ਿਮੀਦਾਰ ਵੀ ਲਾ ਲੈਂਦੇ ਆ, ਆਪਾਂ ਨੂੰ ਤਾਂ ਨਾਲ ਹੀ ਦੇਣੇ ਆ।
ਲਾ ਲੈਂਦੇ ਆ ਜੀ, ਨਾਲ ਹੀ ਆਏ ਆਪਾਂ ਨਾਲ ਹੀ ਦੇ ਦੇਣੀ ਹੈ।
ਹਾਂ, ਨਾਲ ਹੀ ਦੇਣੇ ਆ, ਡੰਡਾ ਫੱਟੀ ਗੁੱਲੇ ਤਾਂ ਹੀ ਨਾਲ ਆ, ਛਤਰੀ ਲੱਗੀ ਆ ਉੱਤੇ।
ਠੀਕ ਆ ਵੀਰੇ, ਠੀਕ ਆ। ਬਾਕੀ ਸਾਰਾ ਰੰਗ ਪੇਂਟ ਦਾ ਓਰੀਜਨਲ ਹੀ ਆ ਬਾਈ ਇਹ?
ਹਾਂਜੀ।
ਠੀਕ ਆ ਜੀ। ਬੈਕ ਸਾਈਡ ਤੋਂ ਵੀ ਤੁਸੀਂ ਦੇਖ ਸਕਦੇ ਹੋ, ਡੰਡਾ ਫੱਟੀ ਬਾਈ ਕਹਿੰਦਾ ਨਾਲ ਦੇਵਾਂਗੇ, ਸਾਫ ਸੁਥਰੀ ਹਾਲਤ ਦਾ, PB 29 ਮੋਗੇ ਦਾ ਨੰਬਰ ਆ ਜੀ। ਬਾਕੀ 11 ਮਾਡਲ ਆ ਜੀ, ਬੰਪਰ ਵੀ ਨਾਲ ਆ, ਜਿੰਨੀ ਐਸੈਸਰੀ ਵੀਰੇ ਤੁਹਾਨੂੰ ਵੀਡੀਓ 'ਚ ਦਿਸ ਰਹੀ ਆ ਸਾਰੀ ਨਾਲ ਹੀ ਮਿਲੂਗੀ ਜੀ। ਬਾਕੀ ਲੀਕੇਜ ਵਗੈਰਾ ਕਿਤੋਂ ਨਹੀਂ, ਤੁਸੀਂ ਦੇਖ ਸਕਦੇ ਹੋ।
ਭਲਾ ਯਾਰ ਤੈਨੂੰ ਕਿਹਾ ਵੀ 2 ਦਿਨ ਵਾਹੀ ਜਾਵੇ ਯਾਰ ਬੰਦਾ, ਵਾਹ ਕੇ ਪੈਸੇ ਦੇ ਦੇਵੇ, ਸਟਾਂਪ ਤੇ ਲਿਖ ਦਿਆਂਗੇ ਆਪਾਂ।
ਸਾਰਾ ਓਰੀਜਨਲ ਹੀ ਪਿਆ।
ਹੋਰ ਦੱਸ, ਆਪਾਂ ਵਾਹਿਆ ਵਾ 18 ਤਵੀਆਂ ਤੇ ਚਲਾਇਆ ਟਰੈਕਟਰ।
ਠੀਕ ਹੈ ਵੀਰੇ, ਆ ਕੋਈ ਠੀਕ ਹੈ ਜੀ, ਇੰਨੀ ਸਾਫ ਹਾਲਤ ਦਾ ਜੀ।
ਹਾਂ ਹਾਂਜੀ,
ਠੀਕ ਆ, ਓਰੀਜਨਲੀ ਚੱਲਿਆ ਵਾ ਵੀਰੇ ਜਿੰਨਾ ਚੱਲਿਆ ਵਾ। ਤੇ ਇਹਦੀ ਕੀਮਤ ਕੀ ਰਹਿਣ ਵਾਲੀ ਹੈ ਜੀ?
ਇਹਦੀ ਕੀਮਤ ਊਂ ਤਾਂ 3,55,000 ਰੁਪਈਆ ਮੰਗਦੇ ਆ।
ਹਾਂਜੀ
ਤੇਰੀ ਵੀਡੀਓ ਵੇਖ ਕੇ ਆਉਂਦਾ, ਸ਼ੇਅਰ ਕਰਕੇ ਆਉਂਦਾ, 20,000 ਰੁਪਈਆ ਮਾਨ ਕਰ ਦਿਆਂਗੇ।
ਹਾਂਜੀ, ਲੈਸ ਕਰ ਦਾਂਗੇ।
ਹਾਂਜੀ
ਵੀਡੀਓ ਸ਼ੇਅਰ ਕਰਕੇ ਸਕਰੀਨਸ਼ਾਟ ਦਿਖਾ ਦੇਵੇ, ਖੁੱਲਾ ਮਾਨਤਾਨ ਹੋ ਜਾਊਗਾ।
ਹਾਂਜੀ, ਹਾਂ, ਮਾਨਤਾਨ ਹੋਊਗਾ।
ਠੀਕ ਆ, ਚਾਹੇ ਜਿਹੜਾ ਸੱਜਣ ਇੱਥੇ ਆਪਣੇ ਪਿੰਡ ਚਲਾ ਕੇ ਵੇਖ ਲੇ, ਚਾਹੇ ਆਪਦੇ ਘਰੇ ਚਲਾ ਕੇ ਵੇਖ ਲਵੇ, ਇੰਨੀ ਫੁੱਲ ਗਾਰੰਟੀ ਹੋਊਗੀ।
ਹਾਂ, ਚਲਾ ਕੇ ਵੇਖ ਲਵੇ, ਗਾਰੰਟੀ ਹੋ। ਹਾਂ, ਲੈਫਟ ਲੋਫਟ ਦੀ ਸਾਰੇ ਗਾਇ ਦੀ ਇੰਜਨ ਉਂਜਨ ਦੀ ਗਾਰੰਟੀ ਆ।
ਠੀਕ ਆ, ਫੁੱਲ ਗਾਰੰਟੀ ਆ ਜੀ।
ਹਾਂਜੀ।
ਤੇ ਜਿਹੜਾ 2 ਨੰਬਰ ਆ ਬਾਈ ਫਾਰਮਟਰੈਕ, ਇਹ ਵੀ 60, ਇਹ ਕਿੰਨੇ?
ਇਹ 12 ਮਾਡਲ ਆ ਵੀਰੇ, 11 ਦੇ ਮਾਰ ਕੇ 12 ਦੀ ਇਹਦੀ ਕਾਪੀ ਆ।
12 ਦੀ ਕਾਪੀ ਆ।
ਹਾਂ,
ਠੀਕ ਆ, ਓਨਰ ਨੇਮ ਜੀ ਇਹਦਾ?
ਇਹ ਫਸਟ ਓਨਰ ਹੀ ਆ, ਪਹਿਲੇ ਨਾਂ ਹੀ ਆ।
ਪਹਿਲੇ ਨਾਂ ਹੀ ਆ ਜੀ। ਨੰਬਰ ਕਿੱਥੋਂ ਦਾ ਬਾਈ ਇਹਦਾ?
ਇਹਦਾ ਨੰਬਰ PV 10 ਲੁਧਿਆਣੇ ਦਾ।
ਲੁਧਿਆਣੇ ਦਾ ਨੰਬਰ ਆ। ਠੀਕ ਆ ਵੀਰੇ।
ਹਾਂ, ਯਾਰ ਰੇਡੀਅਲ ਟਾਇਰ ਪਾਏ ਆ, 50,000 ਦੀ ਜੋੜੀ ਆ। ਹੁਣ ਆਪਾਂ ਲੈਣੇ ਆ ਨਾ ਟਾਇਰ, ਇਹ 50,000 ਦੀ ਜੋੜੀ ਆ ਰੇਡੀਅਲ ਦੀ।
ਰੇਡੀਅਲ ਟਾਇਰ ਨਵੇਂ ਹੀ ਆ ਬਾਈ ਲਗਭਗ, ਹਨਾ? ਠੀਕ ਆ ਬਾਈ, ਰੇਡੀਅਲ ਟਾਇਰ ਆ ਜੀ ਬੈਕ ਸਾਈਡ ਵਾਲੇ, ਬਾਕੀ ਸਾਫ ਸੁਥਰੀ ਹਾਲਤ ਦਾ। ਇਹ ਬਾਈ ਚੱਲਦਾ, ਇਹਦਾ ਮੀਟਰ ਕਿੰਨੇ ਘੰਟੇ ਚੱਲਿਆ ਜੀ ਇਹ?
ਇਹ ਚੱਲਿਆ ਹੁਣ 3000 ਦੇ ਨੇੜੇ ਇਹ ਚੱਲਿਆ।
ਠੀਕ ਆ।
ਇਹਦਾ ਆਪਣਾ ਨਾ ਸੌਦਾ ਹੋ ਜਾਵੇ ਬੰਦੇ ਦਾ, ਮੌਲ ਵਾਲਾ ਆਪਾਂ ਆਪਦੇ ਹੱਥੀਂ ਬਦਲ ਕੇ ਦੇਵਾਂਗੇ।
ਹਾਂਜੀ
ਇਹ ਬਦਲ ਕੇ ਅਸੀਂ ਚਲਾਇਆ, ਇਹ 21 ਦਿਨ ਚੱਲਿਆ, 9 ਘੰਟੇ ਰੋਜ਼ ਚੱਲਦਾ ਸੀ ਟਰੈਕਟਰ ਆਪਣਾ, ਕਿਰਾਏ ਤੇ ਗਿਆ ਵਾ ਸੀ।
ਹਾਂਜੀ, ਕਿਰਾਏ ਤੇ ਗਿਆ ਵਾ ਸੀਗਾ।
ਹਾਂਜੀ ਹਾਂ, ਰਿਸ਼ਤੇਦਾਰ ਲੈ ਗਏ ਸੀ, 40 ਕਿੱਲੇ ਆਲੂਆਂ ਦੇ ਲਾਏ।
ਠੀਕ ਆ ਵੀਰੇ, ਜਾਣੀ ਸਰਵਿਸ ਆਪਾਂ ਕਰਕੇ ਦੇ ਦਾਂਗੇ,
ਸਾਰੇ ਇੰਜਣ ਉਂਜਣ ਦੀ, ਲੈਫਟ ਲੋਟ ਦੀ ਸਾਰੀ ਗਾਰੰਟੀ ਆ ਆਪਣੀ ਐਨ।
ਫੁੱਲ ਗਾਰੰਟੀ ਆ, ਫਾਈਬਰ ਦੀ ਛਤਰੀ ਨਾਲ ਆ ਜੀ।
ਹਾਂ ਹਾਂਜੀ
ਬਾਕੀ ਇਹ ਨੌਨ ਪਾਵਰ ਆ ਜਾਂਦਾ ਜੀ।
ਹਾਂਜੀ, ਇਹਦੇ ਆਹ ਮਕੈਨੀਕਲ ਸਟੀਅਰਿੰਗ ਲੱਗਿਆ ਵਾ।
ਠੀਕ ਆ ਬਾਈ, ਠੀਕ ਆ ਜੀ।
ਹਾਂ, ਇਹ ਜਾਣੀ ਕਿ ਪਾਵਰ ਵਾਲਾ ਹੀ ਆ, ਓਨਾ ਹੀ ਰਲਾ ਵਾ ਟਰੈਕਟਰ।
ਠੀਕ ਆ ਜੀ।
ਹਾਂਜੀ
ਤੇ ਬਾਕੀ ਇਹ ਵੀ ਵੀਰੇ ਸਾਫ ਸੁਥਰੀ ਹਾਲਤ ਦਾ, ਮਾੜੀ ਜੀ ਸ਼ੋਅ ਖੋਲ ਦਿਓ ਜੀ, ਤੇ ਆਪਣੇ ਦੂਜੇ ਟਰੈਕਟਰ ਦੇ ਵੀ ਸ਼ੋਅ ਖੋਲ ਦਿਓ।
ਹਾਂਜੀ ਹਾਂਜੀ
ਵਿੱਚੋਂ ਇੰਜਨ ਦਾ ਪੂਰਾ ਸਾਫ ਹੋਊਗਾ, ਕਿਤੇ ਕੋਈ ਲੀਕੇਜ ਵਗੈਰਾ ਨਹੀਂ।
ਹਾਂਜੀ ਹਾਂ
ਸਰਵਿਸ ਬਾਈ ਕਹਿੰਦਾ ਆਪਾਂ ਕਰਕੇ ਦੇਵਾਂਗੇ। ਰੇਡੀਅਲ ਟਾਇਰ ਪਾਏ ਹੋਏ ਆ ਜੀ ਇਹਦੇ।
ਹਾਂਜੀ
ਇਹਦੇ ਵੀ 14 ਨੰਬਰ ਟਾਇਰ ਹੀ ਆਉਂਦਾ ਹਨਾ ਬਾਈ ਓਰੀਜਨਲ ਤਾਂ?
ਹਾਂਜੀ ਹਾਂਜੀ, ਉਹੀ। ਹਾਂ, 14 ਵਾਲੇ ਟਾਇਰ ਆਉਂਦੇ।
ਠੀਕ ਆ, ਇਹ ਰੇਡੀਅਲ ਕਰਕੇ ਥੋੜੇ ਜਿਹੇ ਵੱਡੇ ਆ।
ਹਾਂ, ਇਹ ਬਾਕੀ ਜਦੋਂ ਆਪਾਂ ਰੂਟਾਵੇਟਰ ਤੇ ਚਲਾਉਂਦੇ ਆ, ਆਮ ਟਰੈਕਟਰ ਜਿਹੜਾ ਜਿਵੇਂ ਲਾ ਲਾ, ਉਹਦੇ weight ਤਾਈਓ ਪਾਏ ਵੇ ਆ ਬੰਦਿਆਂ ਦੇ।
ਹਾਂਜੀ, ਵਾਈਬ੍ਰੇਸ਼ਨ ਕਰਦਾ।
ਹਾਂ, ਵਾਈਬ੍ਰੇਸ਼ਨ, ਉਹ ਵਾਈਬ੍ਰੇਸ਼ਨ ਨਹੀਂ ਕਰੂਗਾ ਨਾ ਇਹ ਕਰੂਗਾ।
ਠੀਕ ਆ,
ਆਮ ਟਰੈਕਟਰ 10 11 ਮਾਡਲ ਨਾ ਟੱਪੇ ਪਾਉਣ ਲੱਗ ਜਾਂਦਾ ਜਦੋਂ ਆਪਾਂ ਰੂਟਾਵੇਟਰ ਨਹੀਂ ਚਲਾਉਂਦੇ।
ਠੀਕ ਆ ਜੀ।
ਰਿਵਰਸ ਪੀਟੀਓ ਵਾਲੇ ਆ ਦੋਵੇਂ ਆ। ਇਹ ਤੇਲ ਬ੍ਰੇਕਾਂ ਜਾਂ ਉਹ ਸੁੱਕੀਆਂ ਬ੍ਰੇਕਾਂ ਜਾਂ ਜਿਹੜਾ 11 ਮਾਡਲ ਆ।
ਦੋਵੇਂ ਰਿਵਰਸ, ਉਹ ਸੁੱਕੀਆਂ ਬ੍ਰੇਕਾਂ 'ਚ। ਠੀਕ ਆ ਬਾਈ। ਤੇ ਬਾਕੀ ਇਹ ਸ਼ੋਅ ਵੀ ਹੈ ਨਾ ਨਵੀਂ 'ਚ ਆ ਗਿਆ ਹੈਗਾ।
ਹਾਂਜੀ ਹਾਂਜੀ, ਨਵੇਂ ਰੰਗ 'ਚ ਆ ਗਿਆ।
ਇਹ EPI 'ਚ ਆ ਗਿਆ ਵੀਰੇ, ਜਿਹੜੇ ਟੈਕਨੋਲੋਜੀ ਨਵੀਂ ਆ ਗਈ ਸੀਗੀ।
ਹਾਂਜੀ, ਇਹ ਵੀ ਆਈ ਹਿੱਸੇ 'ਚ ਆ।
ਤੇ ਬਾਕੀ ਇੰਜਨ ਗੇਅਰ ਦੀ ਦੋਨੇ ਨਗਾਂ ਦੀ ਗਾਰੰਟੀ ਹੈ ਵੀਰੇ, ਇੱਕ ਨੰਬਰ ਹੋਣਗੇ, ਚਾਹੇ ਬਾਈ ਕਹਿੰਦਾ ਮੇਰੇ ਘਰੇ ਆ ਕੇ ਵਾਹ ਕੇ ਲੈ ਜਾਓ।
ਹਾਂਜੀ ਹਾਂ ਹਾਂ, ਵਾਹ ਕੇ ਲੈ ਜਾਣਾ, ਤਸੱਲੀ ਕਰਨ।
ਟਾਇਰਾਂ ਦੀ ਕੰਡੀਸ਼ਨ ਵੀ ਤੁਸੀਂ ਦੇਖ ਸਕਦੇ ਹੋ, ਬਾਕੀ ਸਾਫ਼ ਹਾਲਤ ਆ ਜੀ, ਫਰੰਟ ਸਾਈਡ ਤੋਂ ਵੀ ਚੈੱਕ ਕਰ ਲਓ। ਤੇ ਇਹਦੀ ਕੀਮਤ ਬਾਈ?
ਇਹਦਾ ਕੀਮਤ ਆਪਾਂ ਮੰਗਦੇ ਆ 3,35,000 ਰੁਪਈਆ।
ਠੀਕ ਆ ਜੀ,
ਤੇਰੀ ਵੀਡੀਓ ਵੇਖ ਕੇ ਆਉਂਦਾ 20,000 ਰੁਪਈਆ ਮਾਨ ਤਾਨ ਕਰਾਂਗੇ ਪੂਰਾ।
ਠੀਕ ਆ ਵੀਰੇ, 20,000 ਰੁਪਿਆ ਬਾਈ ਕਹਿੰਦਾ ਫੁੱਲ ਲੈਸ ਹੋ ਜਾਊਗਾ ਜੀ, ਤਾਂ ਸਰਵਿਸ ਸਾਰੀ ਹੋਊਗੀ ਜੀ।
ਹਾਂ, ਮੋਬਿਲ ਬਦਲ ਕੇ ਦੇਵਾਂਗੇ। ਹਾਂ
3,35,000 ਰੁਪਿਆ ਇਹਦੀ ਕੀਮਤ ਆ।
ਹਾਂ, ਮਗਰਲੇ ਹਿੱਸੇ ਦਾ ਵੀ ਤੇਲ ਚੈੱਕ ਕਰਾ ਕੇ ਫੇਰ ਤੋਰਾਂਗੇ ਆਪਾਂ ਬੰਦੇ ਨੂੰ, ਨਜ਼ਰ ਨਹੀਂ ਤੋਰਦੇ।
ਠੀਕ ਆ, ਜਾਣੀ
ਹਾਂ, ਕਈ ਬੰਦੇ ਹੁਣ ਟਰੈਕਟਰ ਲੈ ਜਾਂਦੇ ਆ, 20 ਲੀਟਰ ਤੇਲ 30 ਲੀਟਰ ਪੈ ਜਾਂਦਾ, ਆਪਾਂ ਫੁੱਲ ਕਰਾ ਕੇ ਲੈ ਕੇ ਜਾਵਾਂਗੇ ਨਾਲ।
ਠੀਕ ਆ, ਗੇਜ ਮਾਰ ਕੇ ਲੈ ਕੇ ਜਾਵੇ ਅਗਲਾ।
ਹਾਂ
ਇਹ ਤਾਂ ਗੱਲ ਬਾਈ ਦੀ ਸਹੀ ਹੈ, ਜਿਹੜਾ ਵੀ ਸੱਜਣ ਆਊਗਾ ਐਨ ਤੁਹਾਡੀ ਤਸੱਲੀ ਕਰਕੇ ਫੇਰ ਲੈ ਕੇ ਜਾਇਓ, ਕਿਉਂਕਿ ਬਈ ਬਾਅਦ ਚ ਹਨਾ ਘਰੇ ਜਾ ਕੇ ਅਗਲਾ ਲਾਂਭਾ ਦੇਵੇ, ਉਹਦਾ ਕੋਈ ਫਾਇਦਾ ਇੱਥੇ ਐਨ ਤਸੱਲੀ ਕਰ ਲਿਓ।
ਹੂੰ ਫਾਇਦਾ ਨਹੀਂ ਹੁੰਦਾ ਜੀ। ਕਿਉਂਕਿ ਆਪਾਂ ਕਿਹੜਾ ਵੀ ਆ ਦੋ ਟਰੈਕਟਰ ਵੇਚ ਕੇ ਆਪਾਂ ਨੂੰ ਤਾਂ ਇੱਕ ਵਾਰੀ ਟਰੈਕਟਰ ਲੈ ਗਿਆ, ਫੇਰ ਮੁੜ ਕੇ ਚਾਰਾਂ ਬੰਦਿਆਂ ਨੂੰ ਹੋਰ ਲੈ ਕੇ ਆਵੇ।
ਰੂਟੀਨ ਚ ਕੰਮ ਚੱਲੀ ਜਾਂਦਾ ਰਹਿੰਦਾ ਹੈਗਾ। ਤੇ ਬਾਕੀ ਬਾਈ ਕੋਲ ਹੋਰ ਵੀ ਖੜੇ ਆ ਟਰੈਕਟਰ
ਹਾਂ, 855 ਉਹ ਅਗਲੇ ਹਫਤੇ ਆਪਾਂ ਪਾਵਾਂਗੇ।
ਠੀਕ ਆ ਵੀਰੇ।
12 ਮਾਡਲ ਆ ਉਹ।
ਠੀਕ ਆ ਜੀ।
ਪੀਟੀਓ ਵਾਲਾ, 15 ਦੇ ਟਾਇਰ ਆ ਉਹਦੇ ਚੜੇ ਵੇ।
ਠੀਕ ਆ ਬਾਈ।
ਮੂਹਰਲੇ ਅਰਜਨ ਵਾਲੇ ਟਾਇਰ ਪਾਏ ਆ ਉਹਦੇ।
ਠੀਕ ਆ ਜੀ। ਵੀਡੀਓ 'ਚ ਦੋ ਨਾ ਟਰੈਕਟਰ ਹੀ ਸੀਗੇ ਵੀਰੇ, ਤੁਹਾਨੂੰ ਪਸੰਦ ਆਉਂਦੇ ਆ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।